ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 10ਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਪੰਜਵਾਂ ਜੈਵਿਕ ਪ੍ਰਕਿਰਿਆਵਾਂ ਤੇ ਅਧਿਆਇ ਅੰਦਰਲੇ ਚਾਰ ਸਵਾਲ ਜੋ ਪੰਨਾ ਨੰਬਰ 91 ਤੇ ਹੈਗੇ ਨੇ, ਉਹ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰ ਆਪਣੀ ਕਾਪੀ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਸਮਝ ਕੇ ਕੰਠ ਕਰਕੇ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ 10ਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ 10th English MCB, 10th English literature, 10th grammar, 10th science English medium ਵਿੱਚ। ਫਿਰ ਬੱਚੇ ਇੱਕ ਹੈਗੀ 10th math notes, ਫਿਰ ਇੱਕ ਹੈਗੀ ਹੈ 10th math, ਇੱਕ ਹੈਗੀ 10ਵੀਂ ਗਣਿਤ ਪੰਜਾਬੀ ਮੀਡੀਅਮ ਵਿੱਚ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਇੱਕ ਹੈਗੀ ਗਣਿਤ ਦੇ ਸਿਧਾਂਤ, ਇੱਕ ਹੈਗੀ ਮੈਥ ਕਨਸੈਪਟਸ। ਤੇ ਇੱਕ ਬੱਚੇ ਤੁਹਾਡੀ ਜਨਰਲ ਨੌਲੇਜ ਨੂੰ ਇੰਪਰੂਵ ਕਰਨ ਲਈ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਵਿਸਤਾਰਿਤ ਰੂਪ ਦੇ ਕੇ ਬੱਚਿਓ ਸਮਝਾਇਆ ਗਿਆ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ 'ਚ ਪਈ ਵੀਡੀਓਜ਼ ਵੀ ਖੋਲ੍ਹ ਕੇ ਜ਼ਰੂਰ ਦੇਖੋ। ਸੋ ਦੇਖੀਏ ਬੱਚਿਓ ਹੁਣ ਅਗਲੇ ਸਵਾਲ। ਸੋ ਪਹਿਲਾ ਸਵਾਲ ਹੈ ਬੱਚਿਓ, ਸਾਹ ਕਿਰਿਆ ਲਈ ਆਕਸੀਜਨ ਪ੍ਰਾਪਤ ਕਰਨ ਦੇ ਪੱਖ ਤੋਂ ਇੱਕ ਜਲੀ ਜੀਵ ਜੋ ਸਮੁੰਦਰ 'ਚ ਰਹਿੰਦੇ ਨੇ, ਜਲ ਵਿੱਚ ਰਹਿੰਦੇ ਨੇ, ਦੇ ਟਾਕਰੇ ਇੱਕ ਥਲੀ ਜੀਵ ਜੋ ਥਲ ਤੇ ਰਹਿੰਦੇ ਨੇ, ਧਰਤੀ ਤੇ ਰਹਿੰਦੇ ਨੇ, ਕਿਸ ਪ੍ਰਕਾਰ ਲਾਭ ਵਿੱਚ ਹੈ ਤੇ ਕੀ ਫਾਇਦਾ? ਸੋ ਬੜਾ ਸੌਖਾ ਇਹਦਾ ਬੱਚਿਓ, ਜਲੀ ਜੀਵ ਜਲ ਵਿੱਚ ਘੁਲੀ ਆਕਸੀਜਨ ਦੀ ਵਰਤੋਂ ਕਰਦੇ ਹਨ। ਆਕਸੀਜਨ ਸਾਡੇ ਵਾਯੂਮੰਡਲ ਵਿੱਚ ਵੀ ਹੈਗੀ ਗੈਸੀ ਰੂਪ ਦੇ ਵਿੱਚ, ਤੇ ਬੱਚਿਓ ਸਮੁੰਦਰ ਦੇ ਵਿੱਚ ਤੇ ਜਿਹੜੇ ਸਰੋਵਰ ਹੈਗੇ ਨੇ, ਛੱਪੜ ਹੈਗੇ ਨੇ, ਝੀਲਾਂ ਹੈਗੀਆਂ ਨੇ, ਚਸ਼ਮੇ ਹੈਗੇ ਨੇ, ਇਹਨਾਂ ਦੇ ਪਾਣੀ ਦੇ ਵਿੱਚ ਹਵਾ ਤੋਂ ਜਦੋਂ ਹਵਾ ਚੱਲਦੀ ਹੈ, ਲਹਿਰਾਂ ਉੱਠਦੀਆਂ ਤੇ ਉਹਦੇ ਵਿੱਚ ਆਕਸੀਜਨ ਘੁਲੀ ਹੁੰਦੀ ਹੈ। ਸੋ ਜਲੀ ਜੀਵ ਜਲ ਵਿੱਚ ਘੁਲੀ ਆਕਸੀਜਨ ਦੀ ਵਰਤੋਂ ਕਰਦੇ ਹਨ। ਇਹ ਘੁਲੀ ਹੋਈ ਆਕਸੀਜਨ ਹਵਾ ਵਿਚਲੀ ਆਕਸੀਜਨ ਦੇ ਮੁਕਾਬਲੇ ਬਹੁਤ ਘੱਟ ਮਾਤਰਾ ਵਿੱਚ ਹੁੰਦੀ ਹੈ। ਘੁਲੀ ਤੇ ਹੁੰਦੀ ਹੈ। ਹੁਣ ਹਵਾ ਦੇ ਵਿੱਚ ਤੇ ਬੱਚਿਓ ਸਾਨੂੰ ਪਤਾ ਹੈ ਕਿ 28%, 21% ਜਿਹੜੀ 21% ਜਿਹੜੀ ਹੈ ਆਕਸੀਜਨ ਹੈਗੀ ਹੈ, ਪਰ ਜਲ ਦੇ ਵਿੱਚ ਬਹੁਤ ਘੱਟ ਹੁੰਦੀ ਹੈ। ਚਾਹੀਦੀ ਤੇ ਪੂਰੀ ਹੈ, ਤੇ ਲੈਣ ਲਈ ਫਿਰ ਕੀ ਉਹਨਾਂ ਨੂੰ ਜਲੀ ਜੀਵ ਨੂੰ ਸਾਹ ਬੜੀ ਛੇਤੀ ਛੇਤੀ ਤੇਜ਼ ਤੇਜ਼ ਲੈਣਾ ਪੈਂਦਾ ਹੈ, ਉਹਦੀ ਸਾਹ ਦੀ ਦਰ, ਜਿਸ ਕਰਕੇ ਜਲੀ ਜੀਵਾਂ ਦੀ ਸਾਹ ਲੈਣ ਦੀ ਦਰ, ਸਾਹ ਲੈਣ ਦੀ ਦਰ ਦਾ ਮਤਲਬ ਕੀ ਹੈ ਕਿ ਇੱਕ ਮਿੰਟ ਵਿੱਚ ਕਿੰਨੀ ਵਾਰ ਸਾਹ ਲਿਆ ਛੱਡਿਆ, ਉਹ ਜਿਹੜੀ ਸਾਈਕਲ ਗੇੜਾ ਹੈਗਾ ਉਹਨਾਂ ਨੂੰ ਬਹੁਤ, ਉਹਨਾਂ ਦੀ ਗਿਣਤੀ ਵੱਡੀ ਹੁੰਦੀ ਹੈ। ਸਾਡੀ ਗਿਣਤੀ ਬਹੁਤ ਘੱਟ ਹੁੰਦੀ ਹੈ। ਅਸੀਂ ਜਿੱਦਾਂ ਮਨੁੱਖ ਵੀ ਹੈਗੇ ਹਾਂ, ਅਸੀਂ ਇੱਕ ਮਿੰਟ 'ਚ ਕਿੰਨੀ ਵਾਰ ਸਾਹ ਲੈਂਦੇ ਹਾਂ? 15-20 ਵਾਰ ਲੈਂਦੇ ਹੋਵਾਂਗੇ ਜ਼ਿਆਦਾ ਜ਼ਿਆਦਾ, ਹੈ ਨਾ। ਸੋ ਇਹ ਇਹਨਾਂ ਦੀ ਸਾਹ ਲੈਣ ਦੀ ਜਿਹੜੀ ਦਰ ਹੈਗੀ ਹੈ ਉਹ ਬਹੁਤ ਜ਼ਿਆਦਾ ਹੁੰਦੀ ਹੈ, ਠੀਕ ਹੈ, ਬਹੁਤ ਤੇਜ਼ ਹੁੰਦੀ ਹੈ। ਸੋ ਥਲੀ ਜੀਵ ਲਈ ਹਵਾ ਵਿੱਚ ਆਕਸੀਜਨ ਭਰਪੂਰ ਮਾਤਰਾ ਵਿੱਚ ਹੈ।
ਅਤੇ ਉਸ ਦੀ ਸਾਹ ਲੈਣ ਦੀ ਦਰ ਜਲੀ ਜੀਵ ਦੇ ਟਾਕਰੇ ਤੇ ਬਹੁਤ ਘੱਟ ਹੈ। ਸੋ ਜਲੀ ਜੀਵ ਦੀ ਜਿਹੜੀ ਸਾਹ ਲੈਣ ਦੀ ਦਰ ਹੈਗੀ ਹੈ, ਉਹ ਤੇਜ਼ ਹੈਗੀ ਹੈ ਤੇ ਥਲੀ ਜੀਵ ਦੀ ਸਾਹ ਲੈਣ ਦੀ ਦਰ ਜਿਹੜੀ ਹੈਗੀ ਹੈ, ਉਹ ਘੱਟ ਹੈਗੀ ਹੈ। ਕਿਉਂ? ਕਿਉਂਕਿ ਹਵਾ ਦੇ ਵਿੱਚ ਭਰਪੂਰ ਮਾਤਰਾ ਵਿੱਚ ਆਕਸੀਜਨ ਉਪਲਬਧ ਹੈਗੀ ਹੈ ਤੇ ਜਲ ਦੇ ਵਿੱਚ ਆਕਸੀਜਨ ਘੁਲੇ ਹੋਏ ਰੂਪ ਵਿੱਚ ਹੈਗੀ ਹੈ, ਪਰ ਉਹਦੀ ਮਾਤਰਾ ਇੰਨੀ ਜ਼ਿਆਦਾ ਨਹੀਂ ਹੈ। ਸੋ ਮਾਤਰਾ ਪੂਰੀ ਕਰਨ ਲਈ ਉਹਨੂੰ ਸਾਹ ਬਾਰ-ਬਾਰ ਬਾਰ-ਬਾਰ ਤੇਜ਼ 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 ਲੈਣਾ ਪੈਂਦਾ ਹੈ ਬੜੀ, ਸੋ ਉਹਦੀ ਦਰ ਜ਼ਿਆਦਾ ਹੋ ਜਾਂਦੀ ਹੈ। ਇਹ ਫਰਕ ਹੈਗਾ, ਠੀਕ ਹੈ। ਜੀਵਾਂ ਵਿੱਚ ਗਲੂਕੋਜ਼ ਦੇ ਆਕਸੀਜਨ ਤੋਂ ਊਰਜਾ ਪ੍ਰਾਪਤ ਕਰਨ ਦੇ ਭਿੰਨ ਭਿੰਨ ਪਥ ਕੀ ਹਨ? ਸੋ ਇਹ ਸਵਾਲ ਥੋੜ੍ਹਾ ਵੱਡਾ ਹੈ, ਇਹ 'ਚ ਤਿੰਨ ਹੈਗੇ ਨੇ ਬੱਚਿਓ। ਸੋ ਤਿੰਨ ਭਾਗਾਂ 'ਚ ਕਰਾਂਗੇ ਆਪਾਂ। ਗਲੂਕੋਜ਼ ਹੀ ਜਾਣਦੇ ਹਾਂ, ਜੋ ਵੀ ਅਸੀਂ ਖਾਂਦੇ ਹਾਂ ਗਲੂਕੋਜ਼ ਵਿੱਚ ਬਦਲ ਜਾਂਦਾ, ਫਿਰ ਉੱਧਰੋਂ ਊਰਜਾ ਸਾਨੂੰ ਪ੍ਰਾਪਤ ਹੁੰਦੀ ਹੈ, ਜਿਹਦੇ ਨਾਲ ਅਸੀਂ ਸਾਰੀ ਕਿਰਿਆਵਾਂ ਕੰਮਕਾਰ ਕਰਦੇ ਹਾਂ। ਸੋ ਹਰੇਕ ਜੀਵ ਵਿੱਚ ਪਹਿਲੇ ਪੜਾਅ ਦੌਰਾਨ, ਪਹਿਲਾ ਪੜਾਅ ਕੀ ਹੈਗਾ? ਸੈੱਲ ਦੇ ਸਾਈਟੋਪਲਾਜ਼ਮ ਵਿੱਚ, ਜੋ ਸੈੱਲ ਦਾ ਪਦਾਰਥ ਹੁੰਦਾ ਹੈ ਸਾਈਟੋਪਲਾਜ਼ਮ ਵਿੱਚ 6 ਕਾਰਬਨਾਂ ਵਾਲੇ ਗਲੂਕੋਜ਼, ਇਹ ਗਲੂਕੋਜ਼ ਦਾ, ਐਵੇਂ ਸਿਰਫ ਤੁਹਾਡੀ ਸੌਖ ਲਈ ਤੁਹਾਨੂੰ ਫਾਰਮੂਲਾ ਲਿਖਣ ਦੀ ਲੋੜ ਨਹੀਂ ਹੈਗੀ, ਤੁਹਾਨੂੰ ਸਮਝਾਉਣ ਦਾ ਯਤਨ ਕਰਨ ਲਈ, ਤੁਹਾਡੇ ਗਿਆਨ 'ਚ ਵਾਧਾ ਕਰਨ ਲਈ ਗੱਲ ਨੂੰ। ਇਹਦੇ ਵਿੱਚ 6 ਕਾਰਬਨ ਨੇ ਗਲੂਕੋਜ਼, ਇਹ ਗਲੂਕੋਜ਼ ਦਾ ਫਾਰਮੂਲਾ ਹੈਗਾ C6H12O6, ਠੀਕ ਹੈ। ਸੋ 6 ਕਾਰਬਨਾਂ ਵਾਲੇ ਗਲੂਕੋਜ਼ ਦੇ ਅਣੂ, ਇਹ ਇੱਕ ਗਲੂਕੋਜ਼ ਦਾ ਅਣੂ, ਇਹਨੂੰ ਅਣੂ ਨੂੰ 3 ਕਾਰਬਨਾਂ ਵਾਲੇ ਅਣੂ ਪਾਇਰੂਵੇਟ, ਇਹਨੂੰ ਪਾਇਰੂਵੇਟ ਕਹਿੰਦੇ ਦਾ, ਇਹ ਕੋਈ C3H3O3, ਇਹ ਪਾਇਰੂਵੇਟ, ਇਹ ਅਣੂ ਉਹਦਾ ਪਾਇਰੂਵੇਟ ਦਾ ਅਣੂ ਹੈਗਾ, ਇਹ ਗਲੂਕੋਜ਼ ਦਾ ਅਣੂ ਹੈ। ਸੋ ਪਹਿਲੇ ਪੜਾਅ ਵਿੱਚ, ਬਾਅਦ ਵਿੱਚੋਂ ਭਿੰਨ ਭਿੰਨ ਪੱਥ ਹੋ ਜਾਂਦੇ ਨੇ, ਪਰ ਸਾਰੇ ਜੀਵਾਂ ਵਿੱਚ ਪਹਿਲੇ ਪੜਾਅ ਵਿੱਚ ਕੀ ਕੀਤਾ ਜਾਂਦਾ? ਗਲੂਕੋਜ਼ ਨੂੰ ਪਾਇਰੂਵੇਟ ਵਿੱਚ ਤੋੜਿਆ ਜਾਂਦਾ ਹੈ। ਇਹ ਪਹਿਲਾ ਪੜਾਅ ਹੈ। ਉਪਰੰਤ ਵੱਖ-ਵੱਖ ਜੀਵਾਂ ਵਿੱਚ ਵੱਖ-ਵੱਖ ਢੰਗਾਂ ਨਾਲ ਪਾਇਰੂਵੇਟ ਨੂੰ ਤੋੜ ਕੇ ਊਰਜਾ ਪੈਦਾ ਕੀਤੀ ਜਾਂਦੀ ਹੈ। ਸੋ ਬੜਾ ਸੌਖਾ ਹੈ ਬੱਚਿਓ, ਪਹਿਲੇ ਪੜਾਅ ਵਿੱਚ ਇਹ ਫਾਰਮੂਲਾ ਤੁਹਾਨੂੰ ਲਿਖਣ ਦੀ ਲੋੜ ਨਹੀਂ। 6 ਕਾਰਬਨਾਂ ਵਾਲੇ ਗਲੂਕੋਜ਼ ਦੇ ਅਣੂ ਨੂੰ 3 ਕਾਰਬਨਾਂ ਵਾਲੇ ਪਾਇਰੂਵੇਟ ਦੇ ਅਣੂ ਵਿੱਚ ਤੋੜਿਆ ਜਾਂਦਾ ਹੈ। ਸਧਾਰਨ ਤੌਰ ਤੇ ਬੜਾ ਸਪਸ਼ਟ ਤੁਸੀਂ ਲਿਖ ਸਕਦੇ ਹੋ, 6 ਕਾਰਬਨਾਂ ਵਾਲਾ ਅਣੂ ਗਲੂਕੋਜ਼ ਦਾ, 3 ਕਾਰਬਨਾਂ ਵਾਲਾ ਅਣੂ ਪਾਇਰੂਵੇਟ ਦਾ। ਫਿਰ ਆ ਗਿਆ ਬੱਚਿਓ ਅਣਆਕਸੀ ਸਾਹ ਕਿਰਿਆ, ਐਨ ਐਰੋਬਿਕ ਰੈਸਪੀਰੇਸ਼ਨ। ਐਨ ਐਰੋਬਿਕ, ਅਣਆਕਸੀ ਭਾਵ ਜਿੱਥੇ ਆਕਸੀਜਨ ਨਹੀਂ ਹੁੰਦੀ। ਸੋ ਆਕਸੀਜਨ ਦੀ ਅਣਹੋਂਦ ਵਿੱਚ ਹੋਣ ਕਰਕੇ ਇਸ ਨੂੰ ਅਣਆਕਸੀ ਸਾਹ ਕਿਰਿਆ ਕਿਹਾ ਜਾਂਦਾ ਹੈ, ਠੀਕ ਹੈ ਜੀ। ਇਹ ਕਿੱਦਾਂ? ਜਿਹਦਾ ਮਸਲਨ ਖਮੀਰ ਸੈੱਲ, ਜਿਹੜੇ ਈਸਟ ਖਮੀਰ ਜਿਹੜਾ ਹੁੰਦਾ, ਈਸਟ ਸੈੱਲ ਵਿੱਚ ਖਮੀਰਨ ਦੌਰਾਨ ਜਦੋਂ ਫਰਮੈਂਟੇਸ਼ਨ ਹੋ ਰਹੀ ਹੁੰਦੀ ਹੈ, ਪਾਇਰੂਵੇਟ ਊਰਜਾ ਇਥੇਨੋਲ, ਸ਼ਰਾਬ ਦਾ ਇੱਕ ਰੂਪ ਹੁੰਦਾ ਇਥੇਨੋਲ, ਐਲਕੋਹਲ ਦਾ ਰੂਪ ਹੁੰਦਾ ਇਥੇਨੋਲ ਅਤੇ ਕਾਰਬਨ ਡਾਈਆਕਸਾਈਡ ਵਿੱਚ ਤਬਦੀਲ ਹੁੰਦਾ ਹੈ। ਸੋ ਇਹ ਹੈਗਾ ਐਨਐਰੋਬਿਕ ਰੈਸਪੀਰੇਸ਼ਨ, ਜਿਹਨੂੰ ਅਸੀਂ ਕਹਿੰਦੇ ਅਣਆਕਸੀ। ਅਣਆਕਸੀ ਭਾਵ ਜਿੱਥੇ ਆਕਸੀਜਨ ਨਹੀਂ ਹੈਗੀ, ਉਹ ਸਾਹ ਕਿਰਿਆ ਦੇ ਵਿੱਚ ਜਿੱਦਾਂ ਇਹ ਖਮੀਰ ਸੈੱਲਾਂ ਵਿੱਚ ਇੱਦਾਂ ਹੁੰਦਾ ਹੈ, ਜਿਹੜਾ ਪਾਇਰੂਵੇਟ ਹੈਗਾ ਉਹ ਊਰਜਾ 'ਚ ਬਦਲਿਆ ਜਾਂਦਾ ਤੇ ਊਰਜਾ ਦੇ ਨਾਲ ਕੀ ਬਣਦਾ? ਇਥੇਨੋਲ ਤੇ ਕਾਰਬਨ ਡਾਈਆਕਸਾਈਡ ਬਣਦੇ ਨੇ, ਠੀਕ ਹੈ। ਦੂਜਾ ਹੈਗਾ ਆਕਸੀ ਸਾਹ ਕਿਰਿਆ, ਆਕਸੀਜਨ ਦੀ ਹੋਂਦ ਵਿੱਚ, ਆਕਸੀਜਨ ਦੀ ਹੋਂਦ ਵਿੱਚ ਹੋਣ ਕਰਕੇ ਇਸ ਨੂੰ ਆਕਸੀ ਸਾਹ ਕਿਰਿਆ ਕਿਹਾ ਜਾਂਦਾ ਹੈ। ਇਹਦੇ ਵਿੱਚ ਨਾਂ ਤੇ ਸਪਸ਼ਟ ਹੋ ਜਾਂਦਾ, ਆਕਸੀ ਸਾਹ ਕਿਰਿਆ ਉਹ ਕਿਰਿਆ, ਉਹ ਸਾਹ ਕਿਰਿਆ ਜੋ ਆਕਸੀਜਨ ਦੀ ਮੌਜੂਦਗੀ ਵਿੱਚ ਹੁੰਦੀ ਹੈ, ਜੇ ਸਧਾਰਨ ਪੰਜਾਬੀ 'ਚ ਲਿਖਣਾ ਹੋਵੇ। ਅਣਆਕਸੀ ਕਿਰਿਆ ਸਾਹ ਕਿਰਿਆ ਉਹ ਸਾਹ ਕਿਰਿਆ ਜਿਹੜੀ ਆਕਸੀਜਨ ਦੀ ਅਣਹੋਂਦ ਵਿੱਚ ਹੁੰਦੀ ਹੈ, ਠੀਕ ਹੈ। ਸੋ ਇਹ ਮਾਈਟੋਕੌਂਡਰੀਆ ਸੈੱਲ ਦਾ ਇੱਕ ਹਿੱਸਾ ਹੁੰਦਾ, ਮਾਈਟੋਕੌਂਡਰੀਆ ਵਿੱਚ ਹੋਣ ਵਾਲੀ ਇਸ ਪ੍ਰਕਿਰਿਆ ਵਿੱਚ ਊਰਜਾ ਵੱਡੀ ਮਾਤਰਾ ਵਿੱਚ ਪੈਦਾ ਹੁੰਦੀ ਹੈ। ਉਹ 'ਚ ਊਰਜਾ ਘੱਟ ਮਾਤਰਾ ਵਿੱਚ ਪੈਦਾ ਹੁੰਦੀ ਹੈ ਅਣਆਕਸੀ ਸਾਹ ਕਿਰਿਆ ਵਿੱਚ। ਇਹ ਕਿੱਥੇ ਹੁੰਦਾ ਹੈ? ਮਾਈਟੋਕੌਂਡਰੀਆ ਦੇ ਵਿੱਚ, ਸੈੱਲ ਦੇ ਮਾਈਟੋਕੌਂਡਰੀਆ ਦੇ ਹਿੱਸੇ ਵਿੱਚ ਇਹ ਪ੍ਰਕਿਰਿਆ ਹੁੰਦੀ ਹੈ ਤੇ ਊਰਜਾ ਵੱਡੀ ਮਾਤਰਾ ਵਿੱਚ ਪੈਦਾ ਹੁੰਦੀ ਹੈ ਤੇ ਨਾਲ ਕੀ ਹੁੰਦਾ? ਊਰਜਾ ਦੇ ਨਾਲ ਪਾਣੀ ਅਤੇ ਕਾਰਬਨ ਡਾਈਆਕਸਾਈਡ ਵੀ ਬਣਦੇ ਹਨ। ਉੱਥੇ ਬਣਦਾ ਇਥੇਨੋਲ, ਊਰਜਾ ਤੇ ਕਾਰਬਨ ਡਾਈਆਕਸਾਈਡ ਈਸਟ ਦੇ ਵਿੱਚ, ਖਮੀਰ ਦੇ ਵਿੱਚ, ਅਣਆਕਸੀ ਸਾਹ ਕਿਰਿਆ ਵਿੱਚ। ਤੇ ਇਹਦੇ ਵਿੱਚ ਕੀ ਬਣਦਾ ਬੱਚਿਓ? ਊਰਜਾ, ਪਾਣੀ ਤੇ ਕਾਰਬਨ ਡਾਈਆਕਸਾਈਡ, ਠੀਕ ਹੈ। ਕਈ ਵਾਰ ਸਾਡੇ ਪੇਸ਼ੀ ਸੈੱਲਾਂ, ਮਸਲ ਸੈੱਲ ਜਿਹੜੇ, ਮਾਸਪੇਸ਼ੀਆਂ ਜਿਹੜੀਆਂ ਹੁੰਦੀਆਂ, ਪੱਠੇ ਜਿਹੜੇ ਹੁੰਦੇ ਨੇ, ਵਿੱਚ ਆਕਸੀਜਨ ਦੀ ਘਾਟ ਹੁੰਦੀ ਹੈ। ਆਕਸੀਜਨ ਹੁੰਦੀ ਤੇ ਹੈ ਪਰ ਪੂਰੀ ਨਹੀਂ ਹੁੰਦੀ, ਪੂਰਨ ਮਾਤਰਾ 'ਚ ਨਹੀਂ ਹੁੰਦੀ। ਹੋਣ ਕਰਕੇ ਪਾਇਰੂਵੇਟ ਦੇ ਟੁੱਟਣ, ਇੱਥੇ ਬੱਚਿਓ ਟੈਂਕੇ ਤੇ ਔਂਕੜ ਆਉਣਾ ਸੀਗਾ, ਟੁੱਟਣ ਦਾ ਦੂਜਾ ਰਾਹ ਲਿਆ ਜਾਂਦਾ ਹੈ, ਠੀਕ ਹੈ। ਇਹਦੇ ਵਿੱਚ ਕੀ ਹੁੰਦਾ ਫਿਰ? ਇਹਦੇ ਵਿੱਚ ਪਾਣੀ ਤੇ ਕਾਰਬਨ ਡਾਈਆਕਸਾਈਡ ਨਹੀਂ, ਇਹਦੇ ਵਿੱਚ ਪਾਇਰੂਵੇਟ, ਪਾਣੀ ਅਤੇ ਤਿੰਨ ਕਾਰਬਨਾਂ ਵਾਲੇ ਅਣੂ ਲੈਕਟਿਕ ਤੇਜ਼ਾਬ, ਕਾਰਬਨ ਡਾਈਆਕਸਾਈਡ ਨਹੀਂ ਬਣਦੀ, ਲੈਕਟਿਕ ਐਸਿਡ ਜਿਹੜਾ ਹੁੰਦਾ ਹੈ ਉਹ ਬਣਦਾ ਹੈ, ਵਿੱਚ ਤਬਦੀਲ ਹੁੰਦਾ ਹੈ। ਊਰਜਾ ਇਹ 'ਚ ਵੀ ਬਣਦੀ ਹੈ, ਪਰ ਲੈਕਟਿਕ ਐਸਿਡ ਫਿਰ ਕਈ ਵਾਰ ਸਾਡੇ ਉਹ ਜਿਹੜੇ ਨਾ ਕ੍ਰੈਂਪਸ, ਖੱਲੀਆਂ ਜਿਹੀਆਂ ਸਾਡੀ ਮਾਸਪੇਸ਼ੀਆਂ ਵਿੱਚ ਜਿਹੜੀਆਂ ਪੈਂਦੀਆਂ ਨੇ, ਉਹ ਮਸਲ ਵਿੱਚ ਨਾ ਮਰੋੜੇ ਪੈਂਦੇ ਨੇ ਇਹਦੇ ਨਾਲ, ਠੀਕ ਹੈ। ਸੋ ਆਓ ਦੇਖੀਏ ਹੁਣ ਅੱਗੇ ਤੀਸਰਾ ਸਵਾਲ, ਮਨੁੱਖਾਂ ਵਿੱਚ ਆਕਸੀਜਨ ਅਤੇ ਕਾਰਬਨ ਡਾਈਆਕਸਾਈਡ ਦਾ ਪਰਿਵਹਨ ਕਿਵੇਂ ਹੁੰਦਾ ਹੈ? ਪ੍ਰਵਾਹ, ਭਾਵ ਕਾਰਬਨ ਡਾਈਆਕਸਾਈਡ ਕਿਵੇਂ ਬਾਹਰ ਛੱਡੀ ਜਾਂਦੀ ਹੈ ਤੇ ਕਿਵੇਂ ਅੰਦਰ ਆਕਸੀਜਨ ਲਈ ਜਾਂਦੀ ਹੈ, ਮਤਲਬ ਕਿਵੇਂ ਸਾਰੇ ਸੈੱਲਾਂ ਤੱਕ ਜਾਂਦੀ ਹੈ। ਮਨੁੱਖਾਂ ਵਿੱਚ, ਉੱਤੇ ਬਿੰਦੀ ਆਣੀ ਸੀ, ਟਾਈਪਿੰਗ ਵਿੱਚ ਬੱਚਿਓ ਗਲਤੀ ਹੋ ਜਾਂਦੀ ਕਦੀ ਛੋਟੀ ਮੋਟੀ, ਕੈਪੀਟਲ ਨਹੀਂ ਦੱਬਿਆ, ਠੀਕ ਹੈ। ਸੋ ਹੈ ਮਨੁੱਖਾਂ ਵਿੱਚ ਸਾਹ ਵਰਣਕ ਰੈਸਪੀਰੇਟਰੀ ਪਿਗਮੈਂਟ ਹੀਮੋਗਲੋਬਿਨ ਹੁੰਦਾ ਹੈ ਸਾਡੇ, ਜਿਹਦੇ ਕਰਕੇ ਖੂਨ ਦਾ ਰੰਗ ਲਾਲ ਹੁੰਦਾ ਹੈ। ਲਹੂ ਦੇ ਲਾਲ ਰਕਤਾਣੂਆਂ, ਜਿਹਨੂੰ ਕਿਹਾ ਜਾਂਦਾ ਰੈੱਡ ਬਲੱਡ ਸੈਲਸ ਵਿੱਚ ਮੌਜੂਦ ਰੈਸਪੀਰੇਟਰੀ ਹੀਮੋਗਲੋਬਿਨ ਜਿਹੜਾ ਹੁੰਦਾ ਨਾ, ਰੈਸਪੀਰੇਟਰੀ ਪਿਗਮੈਂਟ, ਪਿਗਮੈਂਟ ਮੈਨੂੰ ਵਰਣਕ, ਵਰਣ ਦੇਣ ਵਾਲਾ, ਰੰਗ ਦੇਣ ਵਾਲਾ, ਵਿੱਚ ਮੌਜੂਦ ਇਸ ਵਰਣਕ ਦੀ ਆਕਸੀਜਨ ਲਈ ਬਹੁਤ ਖਿੱਚ ਹੈ। ਭਾਵੇਂ ਆਕਸੀਜਨ ਨੂੰ ਆਪਣੇ ਨਾਲ ਖਿੱਚਦਾ ਹੈ। ਇਹ 'ਚ ਕੁਦਰਤੀ ਇਹਦੀ ਬਣਤਰ ਇਸ ਤਰ੍ਹਾਂ ਹੈ, ਹੈਮੋਗਲੋਬਿਨ ਆਕਸੀਜਨ ਨੂੰ ਬੜੀ ਛੇਤੀ ਆਪਣੇ ਵੱਲ ਸੋਖਦਾ ਹੈ, ਖਿੱਚਦਾ ਹੈ। ਸੋ ਇਹ ਵਰਣਕ ਲਹੂ ਦੀਆਂ ਧਮਨੀਆਂ, ਧਮਨੀਆਂ ਉੱਤੇ ਬਿੰਦੀ ਆਏਗੀ, ਇੱਥੇ ਵੀ ਟਾਈਪਿੰਗ ਦੀ ਮਿਸਟੇਕ ਥੋੜ੍ਹੀ ਹੋ ਰਹੀ ਹੈ, ਬਿਲਕੁਲ ਧਿਆਨ ਰੱਖਣਾ ਫਿਰ ਥੋੜ੍ਹਾ ਜਿਹਾ। ਲਹੂ ਦੀਆਂ ਧਮਨੀਆਂ, ਆਰਟਰੀਜ਼ ਜਿਹਨੂੰ ਕਹਿੰਦੇ ਆ ਪੰਜਾਬ ਇੰਗਲਿਸ਼ ਵਿੱਚ, ਰਾਹੀਂ ਸਰੀਰ ਦੇ ਸਾਰੇ ਸੈੱਲਾਂ ਤੱਕ ਆਕਸੀਜਨ ਲੈ ਕੇ ਜਾਂਦਾ ਹੈ। ਹੁਣ ਬੱਚੋ, ਖੂਨ ਦਾ ਦੌਰਾ ਤੇ ਸਾਰੇ ਸਰੀਰ ਚੱਲਦਾ ਨਾ, ਸੋ ਲਹੂ ਦੇ ਵਿੱਚ ਹੈ, ਲਹੂ ਦੇ ਲਾਲ ਰਕਤਾਣੂਆਂ ਦੇ ਵਿੱਚ ਹੁੰਦਾ ਹੈ ਮੌਜੂਦ ਵਰਣਕ ਆਕਸੀਜਨ, ਇਹ ਆਪਣਾ ਵਰਣਕ ਹੈ ਵਾਲਾ ਹੀਮੋਗਲੋਬਿਨ ਹੁੰਦਾ ਹੈ। ਖੂਨ ਦੇ ਵਿੱਚ ਰੈੱਡ ਬਲੱਡ ਸੈੱਲ ਹੁੰਦੇ ਨੇ, ਰੈੱਡ ਬਲੱਡ ਸੈੱਲ ਦੇ ਵਿੱਚ ਹੀਮੋਗਲੋਬਿਨ ਹੁੰਦਾ ਹੈ ਤੇ ਇਹਦੇ ਵਿੱਚ ਆਕਸੀਜਨ ਲਈ ਬੜੀ ਭਰਵੀਂ ਖਿੱਚ ਹੁੰਦੀ ਹੈ ਤੇ ਬੱਚਿਓ, ਇਹ ਆਕਸੀਜਨ ਨੂੰ ਲੈ ਕੇ ਜਾਂਦਾ ਸਾਰੇ ਸੈੱਲਾਂ ਤੱਕ ਧਮਨੀਆਂ ਰਾਹੀਂ, ਜਿਹਦੇ ਵਿੱਚ ਖੂਨ ਦਾ ਦੌਰਾ ਚੱਲਦਾ ਹੈ। ਸੋ ਧਮਨੀਆਂ ਰਾਹੀਂ ਸਰੀਰ ਦੇ ਸਾਰੇ ਸੈੱਲਾਂ ਤੱਕ ਆਕਸੀਜਨ ਲੈ ਕੇ ਜਾਂਦਾ ਹੈ। ਇਹ ਤੇ ਗੱਲ ਹੋ ਗਈ ਆਕਸੀਜਨ ਦੇ ਪਰਿਵਹਨ ਦੀ, ਠੀਕ ਹੈ। ਹੁਣ ਕਾਰਬਨ ਡਾਈਆਕਸਾਈਡ, ਕਿਉਂਕਿ ਆਕਸੀਜਨ ਦੇ ਟਾਕਰੇ ਕਾਰਬਨ ਡਾਈਆਕਸਾਈਡ ਪਾਣੀ ਵਿੱਚ ਵੱਧ ਘੁਲਣਸ਼ੀਲ ਹੈ। ਆਕਸੀਜਨ ਨਹੀਂ ਘੁਲਦੀ ਇੰਨੀ ਛੇਤੀ, ਕਾਰਬਨ ਡਾਈਆਕਸਾਈਡ ਛੇਤੀ ਘੁਲ ਜਾਂਦੀ ਹੈ। ਸੋ ਇਹਦੇ ਲਈ ਕੋਈ ਵਰਣਕ ਦੀ ਲੋੜ ਨਹੀਂ ਪੈਂਦੀ। ਹਾਲਾਂਕਿ ਵਰਣਕ ਹੈਮੋਗਲੋਬਿਨ 'ਚ ਥੋੜ੍ਹਾ ਬਹੁਤ ਕਾਰਬਨ ਡਾਈਆਕਸਾਈਡ ਦਾ ਅੰਸ਼ ਵੀ ਹੁੰਦਾ, ਪਰ ਮੁੱਖ ਤੌਰ 'ਤੇ ਇਹ ਖੂਨ ਵਿੱਚ ਘੁਲੇ ਰੂਪ ਵਿੱਚ ਜਾਂਦੀ ਹੈ। ਇਸ ਲਈ ਖੂਨ ਦੇ ਪਲਾਜ਼ਮਾ ਵਿੱਚ, ਪਲਾਜ਼ਮਾ ਦਾ ਮਾਧਿਅਮ ਹੁੰਦਾ ਜਿਹੜਾ ਵਾਟਰੀ ਜਿਹੜਾ ਹੁੰਦਾ ਪਾਣੀ ਵਰਗਾ, ਖੂਨ ਦੇ ਪਲਾਜ਼ਮਾ ਵਿੱਚ ਘੁਲ ਕੇ ਇਹ ਗੈਸ ਕਿਹੜੀ, ਕਾਰਬਨ ਡਾਈਆਕਸਾਈਡ, ਸਿਰਾਵਾਂ ਜਿਹਨੂੰ ਕਹਿੰਦੇ ਵੇਨਸ, ਜਿਹੜੀਆਂ ਵੇਨਸ ਹੈਗੀਆਂ ਬੱਚਿਓ, ਇਹ ਗੰਦਾ ਖੂਨ ਸਾਡੇ ਅੰਗਾਂ ਤੋਂ ਦਿਲ ਵੱਲ ਲੈ ਕੇ ਜਾਂਦੀਆਂ ਨੇ। ਜਿਹੜੀ ਆਰਟਰੀਜ਼ ਹੈਗੀਆਂ, ਇਹ ਤਾਜ਼ੇ ਖੂਨ ਨੂੰ, ਆਕਸੀਜਨ ਦੇ ਭਰਪੂਰ ਖੂਨ ਨੂੰ ਦਿਲ ਤੋਂ ਸਾਰੇ ਅੰਗਾਂ ਤੱਕ ਲੈ ਕੇ ਜਾਂਦੀਆਂ, ਠੀਕ ਹੈ। ਸੋ ਇਹਨੂੰ ਕਹਿੰਦੇ ਸਿਰਾਵਾਂ ਰਾਹੀਂ ਟਿਸ਼ੂਆਂ ਤੋਂ ਫੇਫੜਿਆਂ ਵੱਲ ਜਾਂਦੀ ਹੈ। ਸੋ ਇਹ ਗੈਸ ਘੁਲੇ ਰੂਪ ਵਿੱਚ ਜਾਂਦੀ ਹੈ ਖੂਨ ਰਾਹੀਂ, ਗੰਦੇ ਖੂਨ ਰਾਹੀਂ ਇਹ ਉੱਥੇ ਜਾਂਦੀ ਹੈ ਫੇਫੜਿਆਂ ਤੱਕ, ਇਹਨੂੰ ਫਿਰ ਫੇਫੜਿਆਂ 'ਚ ਛੱਡ ਦਿੱਤੀ ਜਾਂਦੀ ਹੈ, ਠੀਕ ਹੈ। ਸੋ ਇਹ ਧਿਆਨ ਰੱਖਣਾ ਹੈ, ਜਿਹੜਾ ਆਕਸੀਜਨ ਹੈਗੀ ਹੈ ਹੀਮੋਗਲੋਬਿਨ ਰਾਹੀਂ ਜਾਂਦੀ ਹੈ ਖੂਨ ਵਿੱਚ। ਖੂਨ ਦੇ ਵਿੱਚ ਸੈੱਲ ਹੁੰਦੇ ਨੇ ਜਿਹੜੇ ਲਾਲ ਰਕਤਾਣੂ ਹੁੰਦੇ ਨੇ, ਉਹਨਾਂ 'ਚ ਹੈਮੋਗਲੋਬਿਨ ਹੁੰਦੀ ਹੈ। ਹੈਮੋਗਲੋਬਿਨ ਦੇ ਵਿੱਚ ਆਕਸੀਜਨ ਦੇ ਪ੍ਰਤੀ ਬੜੀ ਖਿੱਚ ਹੁੰਦੀ ਹੈ, ਬਸ ਉਹ ਲੈ ਜਾਂਦੀ ਹੈ ਤੇ ਕਾਰਬਨ ਡਾਈਆਕਸਾਈਡ ਘੁਲ ਜਾਂਦੀ ਹੈ ਤੇ ਘੁਲੀ ਹੋਈ ਆਕਸੀਜਨ, ਇਹ ਘੁਲੀ ਹੋਈ ਕਾਰਬਨ ਡਾਈਆਕਸਾਈਡ, ਜਿਹਨੂੰ ਅਸੀਂ ਗੰਦਾ ਖੂਨ ਕਹਿੰਦੇ ਹਾਂ, ਖੂਨ ਦੇ ਵਿੱਚ ਉਹ ਫੇਫੜਿਆਂ ਤੱਕ ਜਾਂਦੀ ਹੈ, ਠੀਕ ਹੈ। ਚੌਥਾ ਸਵਾਲ, ਗੈਸਾਂ ਦੇ ਵਟਾਂਦਰਾ, ਵਟਾਂਦਰਾ ਮਨੇ ਆਦਾਨ ਪ੍ਰਦਾਨ, ਲੈਣ ਦੇਣ।
ਗੈਸਾਂ ਦੇ ਵਟਾਂਦਰੇ ਲਈ ਵਧੇਰੇ ਖੇਤਰਫਲ ਪ੍ਰਾਪਤ ਕਰਨ ਲਈ ਮਨੁੱਖੀ ਫੇਫੜਿਆਂ ਦੀ ਬਣਤਰ ਵਿੱਚ ਕੀ ਖਾਸ ਗੁਣ ਹੈ? ਇਹਨਾਂ ਨੂੰ ਕਿਵੇਂ ਡਿਜ਼ਾਈਨ ਕੀਤਾ ਗਿਆ ਹੈ? ਲਓ ਜੀ, ਇਹ ਬੜਾ ਰੋਚਕ ਤੇ ਗਿਆਨ ਭਰਪੂਰ ਚੀਜ਼ ਹੈਗੀ ਹੈ। ਫੇਫੜਿਆਂ ਵਿੱਚ ਹਵਾ ਦਾ ਮਾਰਗ ਛੋਟੇ ਤੋਂ ਛੋਟਾ ਹੁੰਦਾ ਹੋਇਆ, ਸਾਡੇ ਵਿੱਚ ਇੱਕ ਸਾਹ ਦੀ ਨਲੀ ਇੱਕ, ਉਹ ਦੋ ਹਿੱਸਿਆਂ 'ਚ ਵੰਡਦੀ ਹੈ, ਉਹ ਫਿਰ ਦੋ ਟਿਊਬਾਂ ਜਿਹੜੀਆਂ ਨਿੱਕੀ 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 ਟਿਊਬਾਂ 'ਚ ਵੰਡਦੀਆਂ ਜਾਂਦੀਆਂ, ਠੀਕ ਹੈ ਨਾ, ਤੇ ਅੱਗੇ ਜਾ ਕੇ ਕਿਤੇ ਗੁਬਾਰੇ ਦੇ ਰੂਪ 'ਚ ਖਤਮ ਹੋ ਜਾਂਦੀਆਂ। ਸੋ ਛੋਟਾ ਹੁੰਦਾ ਹੋਇਆ ਨਲੀਆਂ ਵਿੱਚ ਵੰਡਿਆ ਜਾਂਦਾ ਹੈ, ਜੋ ਅੱਗੇ ਜਾ ਕੇ ਗੁਬਾਰੇ ਵਰਗੀਆਂ ਰਚਨਾਵਾਂ ਦੇ ਰੂਪ ਵਿੱਚ ਖਤਮ ਹੋ ਜਾਂਦਾ ਹੈ। ਮਤਲਬ ਉਹ ਟਾਹਣੀਆਂ ਜਿੱਦਾਂ ਨਹੀਂ ਹੁੰਦੀਆਂ, ਦੋ ਦੋ ਬਣੀਆਂ, ਫਿਰ ਦੋ ਫੇਫੜੇ ਤੇ ਉਹ ਬੱਚੋ ਫੇਫੜਿਆਂ ਨਿੱਕੀ ਨਿੱਕੀ ਉਹ ਨਾ ਅੱਗੇ ਅੱਗੇ ਦੀਆਂ ਟਾਹਣੀਆਂ ਬਣਦੀਆਂ ਜਾਂਦੀਆਂ, ਖਿੱਲਰਦੀ ਜਾਂਦੀਆਂ, ਤੇ ਇਹਨਾਂ ਨੂੰ ਹਵਾ ਥੈਲੀਆਂ ਜਾਂ ਐਲਵੀਓਲੀ ਕਿਹਾ ਜਾਂਦਾ ਹੈ। ਕਿ ਇਹਨਾਂ ਨੂੰ ਉਹ ਜਿਹੜੇ ਗੁਬਾਰੇ ਵਰਗੇ ਰੂਪ 'ਚ ਥੱਲੇ ਜਾ ਕੇ ਖਤਮ ਹੋ ਜਾਂਦਾ, ਉਹਨਾਂ ਦਾ ਅੰਤ ਹੋ ਜਾਂਦਾ ਹੈ, ਗੁਬਾਰੇ ਦੇ ਰੂਪ 'ਚ ਫੁੱਲ ਜਾਂਦੀਆਂ, ਉਹਨਾਂ ਨੂੰ ਕਿਹਾ ਜਾਂਦਾ ਐਲਵੀਓਲੀ। ਐਲਵੀਓਲੀ ਤੇ ਜਾਂ ਕਿਹਾ ਜਾਂਦਾ ਬੱਚਿਓ ਹਵਾ ਥੈਲੀਆਂ, ਐਲਵੀਓਲਾਈ ਜਾਂ ਹਵਾ ਥੈਲੀਆਂ ਕਿਹਾ ਜਾਂਦਾ ਹੈ। ਵੱਡੇ ਖੇਤਰ ਵਾਲੀਆਂ, ਹੁਣ ਉਹ ਵੱਡਾ ਖੇਤਰਫਲ ਹੋ ਗਿਆ ਕਿਉਂਕਿ ਫੁੱਲੀਆਂ ਹੋਈਆਂ ਨਾ, ਗੁਬਾਰੇ ਵਰਗੀਆਂ ਹੋ ਗਈਆਂ, ਤੇ ਖੇਤਰਫਲ ਜ਼ਿਆਦਾ ਹੋ ਗਿਆ। ਨਲੀਆਂ ਦਾ ਖੇਤਰਫਲ ਘੱਟ ਹੋਏਗਾ ਤੇ ਉਹ ਅੱਗੇ ਉਹਨਾਂ ਦਾ ਜਿਹੜਾ ਸਿਰਾ ਹੈਗਾ ਉਹ ਫੁੱਲ ਕੇ ਗੁਬਾਰਿਆਂ ਵਰਗਾ ਹੋ ਜਾਂਦਾ, ਸੋ ਵੱਡਾ ਖੇਤਰਫਲ ਹੋ ਗਿਆ। ਵੱਡੇ ਖੇਤਰਫਲ ਵਾਲੀਆਂ ਇਹਨਾਂ ਹਵਾ ਥੈਲੀਆਂ ਦੀਆਂ ਕੰਧਾਂ ਵਿੱਚ ਲਹੂ ਵਹਿਣੀਆਂ, ਬਲੱਡ ਵੈਸਲਸ ਹੁੰਦੇ ਨੇ ਬੱਚਿਓ, ਬਰੀਕ ਬਰੀਕ ਖੂਨ ਦੀਆਂ ਵਹਿਣੀਆਂ ਹੁੰਦੀਆਂ, ਇਹਨਾਂ ਦਾ ਵੱਡਾ ਜਾਲ ਹੁੰਦਾ ਹੈ, ਇਹਨਾਂ ਦੇ ਬੜਾ ਵੱਡਾ ਤੰਤਰ ਜਾਲ ਹੁੰਦਾ ਇਹਨਾਂ ਦਾ। ਇਹਨਾਂ ਵਹਿਣੀਆਂ ਰਾਹੀਂ ਲਹੂ ਵਿੱਚ ਘੁਲੀ ਕਾਰਬਨ ਡਾਈਆਕਸਾਈਡ ਥੈਲੀਆਂ ਤੋਂ ਫੇਫੜਿਆਂ ਵਿੱਚ ਛੱਡੀ ਜਾਂਦੀ ਹੈ। ਉਹਨਾਂ ਨੇ ਕੀ ਕਰਨਾ, ਉਹ ਗੰਦਾ ਖੂਨ ਆਇਆ ਉਹ 'ਚ, ਉਹ ਚਲਾ ਗਿਆ, ਅਤੇ ਥੈਲੀਆਂ ਵਿਚਲੀ ਹਵਾ ਤੋਂ ਆਕਸੀਜਨ ਨੂੰ ਲਹੂ ਵਿੱਚ ਲਿਆ ਜਾਂਦਾ ਹੈ। ਹੁਣ ਉਹ ਫੇਫੜੇ ਤੋਂ ਥੈਲੀ ਬਣੀ ਨਾ, ਫੇਫੜੇ ਨੇ ਜਿਹੜੇ ਸਾਹ ਅੰਦਰ ਲਿਆ ਤੇ ਉਹ ਸਾਹ ਹਵਾ ਜਿਹੜਾ ਹੈਗਾ ਉਹ ਥੈਲੀਆਂ ਵਿੱਚ ਗਿਆ, ਉਹ ਤਾਜ਼ੀ ਹਵਾ ਹੈਗੀ ਹੈ। ਉਹ 'ਚੋਂ ਉਹਨੇ ਕੀ ਕਰਨਾ ਹੈ, ਉਹ ਗੁਬਾਰੇ ਦੀਆਂ ਥੈਲੀਆਂ ਜਿਹੜੀਆਂ ਗੁਬਾਰੇ ਦੇ ਰੂਪ ਥੈਲੀਆਂ ਬਣੀਆਂ, ਹਵਾ ਦੀ ਥੈਲੀਆਂ, ਉਹ 'ਚੋਂ ਉਹਨੇ ਕੀ ਕਰਨਾ ਬੱਚਿਓ, ਆਕਸੀਜਨ ਲਹੂ ਵਿੱਚ ਲੈ ਲੈਣੀ ਹੈ ਤੇ ਜਿਹੜੀ ਹੈਗੀ ਕਾਰਬਨ ਡਾਈਆਕਸਾਈਡ ਉਹ ਖੂਨ ਵਿੱਚੋਂ ਛੱਡ ਦੇਣੀ ਹੈ। ਇਸ ਤਰ੍ਹਾਂ ਫਿਰ ਗੈਸਾਂ ਦਾ ਵਟਾਂਦਰਾ ਉਹ ਹਵਾ ਥੈਲੀਆਂ ਜਾਂ ਐਲਵੀਓਲਾਈ ਵਿੱਚ ਹੁੰਦਾ ਹੈ। ਠੀਕ ਹੈ। ਸੋ ਫੇਫੜਿਆਂ ਤੋਂ ਹਵਾ ਅਸੀਂ ਅੰਦਰ ਲੈਂਦੇ ਹਾਂ, ਉਹ ਕਿੱਥੇ ਪਹੁੰਚ ਜਾਂਦੀ ਹੈ? ਹਵਾ ਦੀ ਥੈਲੀਆਂ 'ਚ ਪਹੁੰਚ ਜਾਂਦੀਆਂ, ਤੇ ਉਹਦੇ 'ਚ ਕੀ ਹੈਗਾ, ਉਹਦੀ ਕੰਧਾਂ ਵਿੱਚ ਕੀ ਹੈਗੀਆਂ? ਖੂਨ ਦੀਆਂ ਵਹਿਣੀਆਂ ਹੈਗੀਆਂ। ਆਕਸੀਜਨ ਖੂਨ ਲੈ ਲੈਂਦੇ ਨੇ, ਉਹ ਜਿਹੜੀ ਆਕਸੀਜਨ, ਜਿਹੜੀ ਕਾਰਬਨ ਡਾਈਆਕਸਾਈਡ ਘੁਲੀ ਹੋਈ ਹੈ ਉਹਨਾਂ ਵਹਿਣੀਆਂ ਦੇ ਰਾਹੀਂ ਹਵਾ ਦੀ ਥੈਲੀਆਂ ਵਿੱਚ ਛੱਡੀ ਜਾਂਦੀ ਹੈ, ਉਹ ਬਾਹਰ ਆ ਕੇ ਫੇਫੜਿਆਂ ਰਾਹੀਂ ਅਸੀਂ ਫਿਰ ਆਪਣੇ ਨਾਸਾਂ ਰਾਹੀਂ ਕਾਰਬਨ ਡਾਈਆਕਸਾਈਡ ਹਵਾ ਵਿੱਚ ਛੱਡ ਦਿੰਦੇ ਹਾਂ। ਠੀਕ ਹੈ ਬੱਚਿਓ। ਸੋ ਇਹ ਜਿਹੜਾ ਜਿਹੜਾ ਗੇੜਾ ਹੈਗਾ ਇੱਦਾਂ ਹਵਾ ਦਾ ਗੈਸਾਂ ਦਾ ਵਟਾਂਦਰਾ ਇੱਦਾਂ ਹੁੰਦਾ ਹੈ। ਸੋ ਐਸੀ ਪਿਆਰੇ ਵਿਦਿਆਰਥੀਓ, ਪੰਨਾ ਨੰਬਰ 91 ਤੇ ਤੁਹਾਡੇ ਅਧਿਆਇ ਅੰਦਰਲੇ 4 ਸਵਾਲ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ, ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।